ਅਮਰੀਕਾ ਤੋਂ ਬਾਅਦ ਹੁਣ ਪੁਰਤਗਾਲ ਦੇ ਵਿੱਚ ਰਹਿ ਰਹੇ ਵਿਦੇਸ਼ੀਆਂ ਦੇ ਉੱਤੇ ਵੀ ਦੇਸ਼ ਨਿਕਾਲੇ ਦੀ ਤਲਵਾਰ ਲਟਕ ਰਹੀ ਹੈ। ਇਹਨਾਂ ਦੇ ਵਿੱਚ 13,380 ਦੇ ਕਰੀਬ ਭਾਰਤੀ ਸ਼ਾਮਲ ਹਨ। ਪੁਰਤਗਾਲ ਦੇ ਵਿੱਚ 2 ਮਹੀਨੇ ਪਹਿਲਾਂ ਬਣੀ ਸਰਕਾਰ ਵੀ ਅਮਰੀਕੀ ਰਾਸ਼ਟਰਪਤੀ ਦੀਆਂ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੋਧੀ ਨੀਤੀ ਅਪਣਾ ਕੇ ਵਿਦੇਸ਼ੀਆਂ ਨੂੰ ਦੇਸ਼ ਦੇ ਵਿੱਚੋਂ ਕੱਢਣਾ ਚਾਹੁੰਦੀ ਹੈ। ਦੱਸਣਯੋਗ ਹੈ ਕਿ ਪੁਰਤਗਾਲ ਦੇ ਵਿੱਚੋਂ ਕੱਢੇ ਜਾਣ ਵਾਲੇ ਵੱਖ-ਵੱਖ ਦੇਸ਼ਾਂ ਦੇ ਨਾਲ ਸੰਬੰਧਿਤ ਵਿਦੇਸ਼ੀਆਂ ਦੀ ਗਿਣਤੀ 4 ਲੱਖ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਉੱਥੋਂ ਦੀ ਨਵੀਂ ਸਰਕਾਰ ਨੇ ਡਿਟੇਨ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਹਨ।
ਮੈਂ ਕੁਲਵਿੰਦਰ ਸਿੰਘ ਫਰਾਂਸ। ਪੰਜਾਬੀਓ, ਕੀ ਤੁਸੀਂ ਉਦੋਂ ਜਾਗੋਗੇ ਜਿੱਦਾਂ ਅਮਰੀਕਾ ਦੇ ਵਿੱਚੋਂ ਜਹਾਜ਼ ਭਰ ਭਰ ਭਾਰਤ ਦੇ ਵਿੱਚ ਭੇਜੇ ਗਏ ਸੀ ਤੇ ਉਦੋਂ ਮੀਡੀਆ ਨੂੰ ਵੀ ਗੁੱਸਾ ਲੱਗਾ ਸੀ ਤੇ ਭਾਰਤੀ ਸਰਕਾਰਾਂ ਨੂੰ ਵੀ ਗੁੱਸਾ ਲੱਗਾ ਸੀ। ਐਦਾਂ ਹੀ ਪੁਰਤਗਾਲ ਸਰਕਾਰ ਭਾਰਤ ਦੇ ਵਿੱਚ 14,000 ਬੰਦਾ ਡਿਪੋਰਟ ਕਰ ਰਹੀ ਹੈ। ਔਰ ਦੋਸਤੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਪੁਰਤਗਾਲ 'ਚ ਛਾਪੇਮਾਰੀਆਂ ਸਟਾਰਟ ਕਰ ਦਿੱਤੀਆਂ ਗਈਆਂ। ਜਿੰਨਾ ਪੁਰਤਗਾਲ ਮੁਲਕ ਸ਼ਾਂਤ ਸੀ, ਉਨਾ ਹੀ ਅੱਜ ਉੱਥੇ ਦੀਆਂ ਸਰਕਾਰਾਂ ਗੁੱਸੇ ਦੇ ਵਿੱਚ ਹੈ। ਸੋ SIS ਦੇ ਮੁੱਦੇ ਤੇ ਜੋ ਕਿ ਭਾਰਤੀ ਪੰਜਾਬੀ ਭਾਈਚਾਰਾ ਇਕੱਠਾ ਹੋ ਕੇ ਲਿਸਬਨ ਪਾਰਲੀਮੈਂਟ ਦੇ ਸਾਹਮਣੇ ਇਕੱਤਰ ਹੋ ਰਿਹਾ 17 ਤਰੀਕ ਨੂੰ, ਮੈਂ ਚਾਹੁੰਦਾ ਤੁਸੀਂ ਨਿੰਜਾ ਹੁੰਦਲ ਵੀਰ, ਜੋ ਕਿ ਸੰਤਾ ਰਾਈਆਂ ਤੋਂ ਹੈ, ਤੇ ਧਰਮਵੀਰ ਸੈਣੀ ਕ੍ਰੋਨ ਇਮੀਗ੍ਰੇਸ਼ਨ ਤੋਂ, ਤੁਸੀਂ ਉਹਨਾਂ ਨਾਲ ਰਾਬਤਾ ਕਰਕੇ ਤੇ ਤੁਸੀਂ ਉਹਨਾਂ ਨਾਲ ਸਾਂਝ ਪਾ ਕੇ ਉਹ ਸਮਾਂ ਲੈ ਕੇ ਤੁਸੀਂ ਉਹਨਾਂ ਨਾਲ ਲੋਕੇਸ਼ਨ ਸਾਂਝੀ ਕਰ ਸਕਦੇ ਹੋ। ਮੇਰੀ ਇਹ ਮੀਡੀਆ ਰਾਹੀਂ ਅਪੀਲ ਹੈ ਕਿ ਬਹੁਤ ਜਲਦੀ ਪੰਜਾਬੀ ਭਾਈਚਾਰਾ ਉੱਥੇ ਇਕੱਠਾ ਹੋਵੇ 17 ਤਰੀਕ ਨੂੰ, ਤਾਂ ਜੋ ਸਾਡੀ ਆਵਾਜ਼ ਉਹ ਪਾਰਲੀਮੈਂਟ ਦੇ ਵਿੱਚ ਗੂੰਜੇ ਔਰ ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਉੱਥੇ ਪ੍ਰਦਰਸ਼ਨ ਕਰਨਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੰਜਾਬੀਆਂ ਦੇ ਕਈ ਜ਼ਿਲ੍ਹਿਆਂ 'ਚੋਂ ਨੌਜਵਾਨ ਪੁਰਤਗਾਲ ਦੇ ਵਿੱਚ ਰਹਿ ਰਹੇ ਨੇ ਅਤੇ ਪਿਛਲੇ 5-6 ਸਾਲ ਤੋਂ ਸਰਕਾਰ ਨੂੰ ਟੈਕਸ ਦੇ ਰਹੇ ਨੇ। ਉਹ ਸਾਰੇ ਕਾਨੂੰਨੀ ਤੌਰ ਤੇ ਉੱਥੇ ਰਹਿ ਰਹੇ ਨੇ ਅਤੇ ਸਰਕਾਰ ਦੀਆਂ ਮੈਡੀਕਲ ਸਹੂਲਤਾਂ ਵੀ ਲੈ ਰਹੇ ਨੇ। ਇਸ ਦੇ ਬਾਵਜੂਦ ਨਵੀਂ ਸਰਕਾਰ ਧੱਕੇ ਨਾਲ ਉਹਨਾਂ ਨੂੰ ਉੱਥੋਂ ਕੱਢਣਾ ਚਾਹੁੰਦੀ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਨਿੰਜਾ ਹੁੰਦਲ ਸੰਤਾ ਰਾਹੀਂ ਪੁਰਤਗਾਲ ਤੋਂ। ਤੁਹਾਨੂੰ ਸਾਰਿਆਂ ਨੂੰ ਪਤਾ, ਕੱਲ ਆਪਾਂ ਇੱਕ ਮੁੱਦੇ ਤੇ ਗੱਲ ਕੀਤੀ ਸੀ, SIS ਮੁੱਦੇ ਤੇ। ਸਾਰੇ ਭਰਾ ਕੱਲ ਆਪਣੇ ਇਕੱਠੇ ਹੋਏ ਸੀ ਸਿਰਫ ਇੱਕ ਇਹ ਗੱਲ ਕਰਨ ਵਾਸਤੇ ਕਿ ਜਿਹੜਾ ਇਹ ਮੁੱਦਾ ਬਣਿਆ SIS ਦਾ, ਸਾਡੇ ਭਰਾਵਾਂ ਨੂੰ ਇੱਥੋਂ ਕੰਟਰੀ ਆਊਟ ਦਿੱਤਾ ਜਾ ਰਿਹਾ ਆ। ਹੁਣ ਇਹ ਸਰਕਾਰ ਡਿਪੋਰਟ ਕਰਨ ਦੇ ਵੀ ਪੇਪਰ ਬਣਾਉਣ ਜਾ ਰਹੀ ਆ ਕਿ ਜਿਹੜੇ ਇੱਥੇ ਪੰਜਾਬੀ ਵੀ ਰਹਿ ਰਹੇ ਆ, ਜਿਹੜੇ ਇੰਨੇ ਟਾਈਮ ਤੋਂ ਟੈਕਸ ਦੇ ਰਹੇ ਆ, ਇੰਨੇ ਟਾਈਮ ਤੋਂ ਕੰਮ ਕਰ ਰਹੇ ਆ, ਹੁਣ ਉਹਨਾਂ ਨੂੰ ਡਿਪੋਰਟ ਕਰਨ ਦੀ ਸੋਚਣ ਡਈ ਆ। ਮੇਰਾ ਭਰਾ, ਜਿਨ੍ਹਾਂ ਦੇ ਕਾਰਡ ਆ ਵੀ ਗਏ ਆ, ਜਿਨ੍ਹਾਂ ਕੋ ਨੈਸ਼ਨੈਲਿਟੀਆਂ, ਜਿਨ੍ਹਾਂ ਕੋ ਕਾਰਡ ਆ, ਸਾਰਿਆਂ ਨੂੰ ਮੇਰਾ ਭਰਾ ਜਾਗਣ ਦੀ ਲੋੜ ਆ। ਇਹ ਨਾ ਸੋਚੋ ਕਿ ਜਿਨ੍ਹਾਂ ਨੇ ਅਜੇ ਨਵੇਂ ਪੇਪਰ ਐਂਟਰ ਕਰਾਏ ਜਾਂ ਜਿਨ੍ਹਾਂ ਨੂੰ ਕਾਰਡ ਨਹੀਂ ਮਿਲੇ ਤਾਂ ਕੋਈ ਨਹੀਂ, ਸਾਡਾ ਕੋਈ ਮੁੱਦਾ ਨਹੀਂ ਹੈਗਾ, ਸਾਡਾ ਕਲੀਅਰ ਹੋ ਗਿਆ, ਸਾਨੂੰ ਕਾਰਡ ਮਿਲੀ ਜਾਂਦਾ, ਆਪੇ ਇਹਨਾਂ ਨਾਲ ਕਰਨ। ਇਹਨਾਂ ਦਾ SIS ਦਾ ਮੁੱਦਾ ਹੁੰਦਾ, ਇਹਨਾਂ ਨੂੰ ਕੰਟਰੀ ਆਊਟ ਮਿਲਦਾ, ਆਪੇ ਇਹ ਦੇਖਣ। ਮੇਰਾ ਭਰਾ, ਸਾਰਿਆਂ ਨੂੰ ਜਾਗਣ ਦੀ ਲੋੜ ਆ। ਪਤਾ ਨਹੀਂ ਇਹ ਸਰਕਾਰ ਦਾ ਕਦੋਂ ਸਾਡਾ ਵੀ ਇਹ ਜਿਹੜਾ ਮੁੱਦਾ, ਸਾਡੇ ਵੀ ਜਿਹੜੇ ਕਾਰਡ ਆ ਗਾਂਹ ਰੀਨਿਊ ਨਾ ਕਰਨ ਜਾਂ ਸਾਨੂੰ ਵੀ ਪ੍ਰੋਬਲਮ ਕਰਨ। ਫਿਰ ਜਦੋਂ ਤੁਸੀਂ ਜਾਗੋਗੇ ਨਹੀਂ, ਕਿਸੇ ਨਾਲ ਖੜੇ ਨਹੀਂ ਹੋਵੋਗੇ, ਉਹ ਵੀ ਸਾਡੇ ਭਰਾ ਸਾਡੇ ਨਾਲ ਕਦੀ ਨਹੀਂ ਆਉਣਗੇ। ਉਹ ਕਹਿਣਗੇ ਤੁਹਾਡੀ ਪ੍ਰੋਬਲਮ ਆ, ਤੁਸੀਂ ਦੇਖੋ। ਇੱਥੇ ਕੁਝ ਕੁ ਮੇਰੇ ਭਰਾ ਨੇ ਜਿਨ੍ਹਾਂ ਨੇ ਇੰਨਾ ਕੰਮ ਕੀਤਾ ਮੇਰੇ ਸਾਹਮਣੇ, 2-3 ਸਾਲ ਇੱਥੇ ਕੰਮ ਕਰਕੇ ਟੈਕਸ ਤਾਰੇ, ਲੀਗਲੀ ਕੰਮ ਕੀਤਾ ਸਾਰਾ ਕੁਝ।
ਹੁਣ ਜਦੋਂ ਉਹਨਾਂ ਦੀ ਕਾਰਡ ਲੈਣ ਦੀ ਵਾਰੀ ਆਈ, ਕਾਰਡ ਦੀ ਵੇਟ ਕਰ ਰਹੇ ਨੇ, ਉਹਨਾਂ ਨੇ ਕਹਿ ਦਿੱਤਾ ਕਿ SIS ਦੀ ਪ੍ਰੋਬਲਮ ਆ, ਤੁਸੀਂ ਨਹੀਂ ਕਾਰਡ ਲੈ ਸਕਦੇ। ਉਹਨਾਂ ਨੂੰ 10 ਦਿਨਾਂ ਤੱਕ ਕੰਟਰੀ ਆਊਟ ਦੇ ਦਿੱਤਾ ਵੀ ਤੁਹਾਡੀ ਕੰਟਰੀ ਆਊਟ ਆ, ਤੁਸੀਂ ਜਾਓ ਇੱਥੋਂ। ਹੁਣ ਜਿਨ੍ਹਾਂ ਨੇ ਇੱਥੇ ਆਪਣਾ ਘਰ ਲਿਆ, ਇੱਥੇ ਕਈ ਆਪਦੀ ਪ੍ਰਾਪਰਟੀ ਬਣਾਈ, ਇੱਥੇ ਕੰਮ ਕੀਤਾ, ਹੁਣ ਇੱਕਦਮ ਉਹਨਾਂ ਨੂੰ ਕਹਿੰਦੇ ਇੱਥੋਂ ਚੱਲ ਜਾਓ, ਤੋਂ 10 ਦਿਨਾਂ 'ਚ ਕੀ ਕਰਨਗੇ, ਕਿੱਥੇ ਜਾਣਗੇ? ਸਰਕਾਰ ਨੂੰ ਇਹ ਸੋਚਣਾ ਪਏਗਾ ਜਿਹੜਾ ਉਹਨਾਂ ਨੇ ਇਹ ਮੁੱਦਾ ਬਣਾਇਆ SIS ਦਾ।
ਕਈਆਂ ਨੂੰ ਤਾਂ ਪੁਰਤਗਾਲ ਦੀ ਸਰਕਾਰ ਨੇ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਹੈ, ਜਿਨ੍ਹਾਂ ਦੇ ਵਿੱਚ 10-12 ਭਾਰਤੀ ਸ਼ਾਮਲ ਹਨ। ਪੁਰਾਣੇ ਇਮੀਗ੍ਰੇਸ਼ਨ ਕਾਨੂੰਨ 88 ਤੇ 79 ਮੁਤਾਬਕ ਜੇ ਕੋਈ ਗੈਰ ਪੁਰਤਗਾਲੀ ਇੱਥੇ ਆ ਕੇ ਕਾਨੂੰਨੀ ਢੰਗ ਦੇ ਨਾਲ ਪਰਮਿਟ ਲੈ ਲੈਂਦਾ ਹੈ ਤਾਂ ਉਹ ਉੱਥੇ ਰਹਿ ਸਕਦਾ ਹੈ। ਉੱਥੋਂ ਦਾ ਕਾਨੂੰਨ ਹੈ ਕਿ ਕੋਈ ਵੀ ਵਿਦੇਸ਼ੀ ਉੱਥੇ ਆ ਕੇ ਸਾਰੇ ਕਾਨੂੰਨਾਂ ਦੀ ਪਾਲਣਾ ਕਰਦਾ ਹੈ ਤਾਂ ਉਸ ਨੂੰ 90 ਦਿਨਾਂ ਅੰਦਰ ਹੀ ਇਹ ਦੱਸ ਦਿੱਤਾ ਜਾਂਦਾ ਹੈ ਕਿ ਉਹ ਉੱਥੇ ਰਹਿ ਸਕਦਾ ਹੈ ਜਾਂ ਨਹੀਂ। ਪੀੜਤਾਂ ਨੇ ਪ੍ਰਧਾਨ ਮੰਤਰੀ ਤੇ ਵਿਦੇਸ਼ੀ ਮੰਤਰੀ ਨੂੰ ਮਦਦ ਦੀ ਅਪੀਲ ਕੀਤੀ ਹੈ। ਪੁਰਤਗਾਲ ਦੇ ਵਿੱਚ ਡਿਪੋਰਟ ਹੋਣ ਜਾ ਰਹੇ ਭਾਰਤੀਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਈਮੇਲ ਰਾਹੀਂ ਪੱਤਰ ਭੇਜ ਕੇ ਗੁਜ਼ਾਰਿਸ਼ ਵੀ ਕੀਤੀ ਹੈ ਕਿ ਉਹ ਪੁਰਤਗਾਲ ਦੀ ਸਰਕਾਰ ਦੇ ਅੱਗੇ ਇਹ ਮੁੱਦਾ ਚੁੱਕਣ।
ਇਹ ਜਦੋਂ ਤੁਸੀਂ ਸਾਰੇ ਮੁੰਡਿਆਂ ਨੇ ਜਦੋਂ ਪੇਪਰ ਲੌਕ ਕਰਾਏ ਸੀ, ਜਦੋਂ ਸਾਰਿਆਂ ਨੇ, ਉਦੋਂ ਤੁਸੀਂ ਕੋਈ ਪ੍ਰੋਬਲਮ ਨਹੀਂ ਕੀਤੀ। ਉਹ ਤੁਹਾਨੂੰ ਉਦੋਂ ਕਹਿ ਦੇਣਾ ਚਾਹੀਦਾ ਸੀ ਵੀ ਇਹ ਪੇਪਰ ਨਹੀਂ ਲੌਕ ਹੋਣਗੇ, ਕਿਉਂਕਿ ਇਹ ਪੇਪਰ ਤੁਸੀਂ ਇਲੀਗਲੀ ਆਏ ਆ। ਉਦੋਂ ਤੁਸੀਂ ਪੇਪਰ ਸਾਰੇ ਐਂਟਰ ਕਰਾ ਲਏ, ਸਾਰਾ ਕੁਝ ਕਰਾ ਲਿਆ। 2 ਸਾਲ 3 ਸਾਲ ਬੰਦੇ ਟੈਕਸ ਤਾਰਦੇ ਰਹੇ, ਐਂਡ ਤੇ ਆ ਕੇ ਤੁਸੀਂ ਸਾਰਿਆਂ ਕੋਲ 400 400 ਰੁਪਈਆ ਪਵਾ ਲਿਆ ਵੀ 400 ਰੁਪਈਆ ਦੋ, ਤੁਹਾਨੂੰ ਮੇਲ ਆਏਗੀ। ਇਹ ਕੀ ਡਰਾਮਾ ਕੀਤਾ ਗਿਆ? ਜੇ ਤੁਸੀਂ ਕਾਰਡ ਦੇਣੇ ਹੀ ਨਹੀਂ ਸੀ, ਕੁਝ ਕਰਨਾ ਹੀ ਨਹੀਂ ਸੀ, ਤੇ ਫਿਰ ਤੁਹਾਨੂੰ ਲੋੜ ਹੀ ਨਹੀਂ ਸੀ ਸਾਰਿਆਂ ਨੂੰ ਮੇਲ ਪਾਉਣ ਦੀ ਕਿ 400 ਰੁਪਈਆ ਦੋ। ਹੁਣ ਜੇ ਤੁਸੀਂ ਉਹਨਾਂ ਨੂੰ ਕੰਟਰੀ ਆਊਟ ਦੇ ਰਹੇ ਆ, ਇੱਥੋਂ ਭਜਾ ਰਹੇ ਆ, ਤਾਂ ਫਿਰ ਸਰਕਾਰ ਨੂੰ ਚਾਹੀਦਾ ਏ ਕਿ ਜਿੰਨਾ ਉਹਨਾਂ ਨੇ 2 ਸਾਲ 3 ਸਾਲ ਟੈਕਸ ਤਾਰਿਆ, ਜਿਹੜੇ 4-400 ਤੁਹਾਨੂੰ ਸਾਰੇ ਉਹਨਾਂ ਨੇ ਜੁਰਮਾਨੇ ਦਿੱਤੇ, ਤੁਹਾਨੂੰ ਪੈਸੇ ਤਾਰੇ, ਤਾਂ ਫਿਰ ਤੁਸੀਂ ਕੀ ਉਹਨਾਂ ਦੇ ਪੈਸੇ ਵਾਪਸ ਕਰੋਗੇ? ਤੁਸੀਂ ਸਾਰਿਆਂ ਨੂੰ ਉਹਨਾਂ ਨੂੰ ਉਹਨਾਂ ਦੇ ਪੈਸੇ ਦੇ ਕੇ ਸੁਗਰੰਥਾ ਸ਼ਾਹ ਤੋਂ ਤੋਰੋਗੇ? ਇਹ ਕੋਈ ਹੱਲ ਨਹੀਂ ਹੈ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਦੇ ਮੁੱਦੇ ਤੇ ਗੱਲ ਕਰਨੀ ਪਏਗੀ। ਸਾਨੂੰ ਇਹਦਾ ਸੋਲੂਸ਼ਨ ਚਾਹੀਦਾ ਆ। ਸਾਰੇ ਜਾਣੇ ਮੇਰਾ ਭਰਾ ਆ, ਮੇਰੇ ਜਿੰਨੇ ਭਰਾ ਨੇ ਇਹ ਮੇਰੇ ਨਾਲ ਜਾਣਗੇ, ਕੁਝ ਕੁ ਮੇਰੇ ਭਰਾ ਬਾਹਰ ਨੇ, ਸਾਰਿਆਂ ਨੂੰ ਮੈਂ ਕਾਲ ਕਰ ਚੁੱਕਿਆ। ਸਾਰੇ 17 ਤਰੀਕ ਨੂੰ ਲਿਸਬਨ ਪਾਰਲੀਮੈਂਟ ਤੇ 2 ਵਜੇ ਪਹੁੰਚਣਗੇ। ਤੁਸੀਂ ਗੂਗਲ ਤੇ ਸਰਚ ਕਰੋ ਲਿਸਬਨ ਪਾਰਲੀਮੈਂਟ, ਸਾਰੇ ਉੱਥੇ ਆਵੋ, ਗੱਲ ਮੁੱਦੇ ਤੇ ਕਰੋ ਵੀ ਕੀ ਪ੍ਰੋਬਲਮ, ਸਰਕਾਰ ਨਾਲ ਅਸੀਂ ਗੱਲ ਕਰਾਂਗੇ। ਸਾਡੇ ਕੁਝ ਕੁ ਭਰਾ, ਸਾਡੇ ਸਾਰੇ ਵੀਰ, ਕੁਝ ਕੁ ਅਸੀਂ ਪੁਰਤਗੀਸ਼ੀ ਵੀ ਬੋਲਦੇ ਆ, ਪ੍ਰੋਪਰ ਪੁਰਤਗੀਸ਼ੀ ਬੋਲਦੇ ਆ। ਅਸੀਂ ਇਸ ਮੁੱਦੇ ਤੇ ਉਹਨਾਂ ਨਾਲ ਗੱਲ ਕਰਾਂਗੇ ਵੀ ਦੱਸੋ ਸਾਨੂੰ ਇਹਦਾ ਸੋਲੂਸ਼ਨ ਕੀ ਆ। ਜਿਹੜੇ ਤੁਸੀਂ ਮੁੰਡਿਆਂ ਨੂੰ ਕਹਿ ਬਾਹਰ ਜਾਓ, ਜਿਹੜੇ ਇੱਥੇ ਸੱਜਣ ਮਿੱਤਰ ਰਹੇ ਨੇ, ਇੰਨੇ ਸਾਲ ਤੋਂ ਟੈਕਸ ਤਾਰ ਰਹੇ ਨੇ, ਉਹਨਾਂ ਨੂੰ ਤੁਸੀਂ ਕਹਿੰਦੇ ਕੰਟਰੀ ਆਊਟ ਜਾਓ ਬਾਹਰ, ਇਹ ਕੋਈ ਹੱਲ ਨਹੀਂ ਹੈ। ਤੇ ਮੈਂ ਲਿਸਬਨ ਦੀ ਸਰਕਾਰ, ਲਿਸਬਨ ਦੀ ਇੰਡੀਅਨ ਐਮਬੈਸੀ, ਭਾਰਤੀ ਸਰਕਾਰ ਨੂੰ ਵੀ ਇਹ ਰਿਕੁਐਸਟ ਕਰਦਾ ਵਾਂ ਕਿ ਉਹ ਵੀ ਸਾਡੀ ਕੁਝ ਕੁ ਸਪੋਰਟ ਕਰਨ, ਕੁਝ ਕੁ ਇਸ ਮੁੱਦੇ ਤੇ ਗੱਲ ਕਰਨ ਵੀ ਇਹ ਸਹੀ ਨਹੀਂ ਹੈ। ਜਦੋਂ ਅਸੀਂ ਪੇਪਰ ਲੌਕ ਕਰਾਏ, ਸਾਰਾ ਕੁਝ ਕਰਾਇਆ, ਜਾਂ ਤਾਂ ਫਿਰ ਸਾਨੂੰ ਉਦੋਂ ਹੀ ਕਹਿ ਦਿੰਦੇ ਵੀ ਇਹ ਕੰਮ ਨਹੀਂ ਹੋਏਗਾ, ਤੁਹਾਨੂੰ ਪੇਪਰ ਨਹੀਂ ਮਿਲਣਗੇ। ਪੈਸੇ ਲੈਣ ਵਾਲੀ ਸਰਕਾਰ ਓਕੇ ਹੋ ਗਈ, ਕੋਈ ਚੱਕਰ ਨਹੀਂ, ਤਾਰੋ। ਤੇ ਜਦੋਂ ਹੁਣ ਕਾਰਡ ਦੇਣੇ ਆ, ਇਹਨਾਂ ਸਾਰਿਆਂ ਨੂੰ ਭਜਾ ਰਹੇ ਨੇ।
ਸਾਰੇ ਮੇਰੇ ਭਰਾ ਜਿਨ੍ਹਾਂ ਦੇ ਕਾਰਡ ਵੀ ਆਏ, ਪਾਸਪੋਰਟ ਵੀ ਆ, ਸਾਰੇ ਇਕੱਠੇ ਹੋਵੋ, ਜਾਗਰੂਕ ਹੋਵੋ ਤੇ ਮੇਰਾ ਭਰਾ ਇਸ ਮੁੱਦੇ ਤੇ ਗੱਲ ਕਰੋ ਵੀ ਇਹ ਸਰਕਾਰ ਸਹੀ ਨਹੀਂ ਕਰ ਰਹੀ। ਅਸੀਂ ਉਹ ਪੰਜਾਬੀ ਮੁੰਡੇ ਆ ਜਿਨ੍ਹਾਂ ਸਾਰਿਆਂ ਨੂੰ ਪਤਾ ਸਾਡੇ ਪੰਜਾਬ 'ਚ ਕੀ ਹਾਲਾਤ ਚੱਲ ਰਹੇ ਨੇ। ਹੜ੍ਹ ਆਏ, ਸਾਰਾ ਕੁਝ ਰਿੜ ਗਿਆ, ਅਸੀਂ ਤਾਂ ਵੀ ਖੜੇ ਆ। ਤਾਂ ਵੀ ਸਾਡੇ ਪੰਜਾਬੀ ਵੀਰ ਘਬਰਾਏ ਨਹੀਂ, ਕੋਈ ਏਦਾਂ ਦੀ ਗੱਲ ਨਹੀਂ ਕਿ ਅਸੀਂ ਦਿਲ ਛੱਡ ਗਏ ਆ। ਇਹ ਸਰਕਾਰ ਨੂੰ ਵੀ ਪਤਾ ਲੱਗ ਜਾਣਾ ਚਾਹੀਦਾ ਪੰਜਾਬੀ ਹੈ ਕੌਣ ਨੇ, ਕਿੱਦਾਂ ਮੁੱਦਾ ਚੱਕਦੇ ਤੇ ਖੜਦੇ ਕਿੱਦਾਂ ਨੇ। ਇਹ ਜਦ ਤੱਕ ਮੁੱਦਾ ਨਹੀਂ ਖਤਮ ਹੁੰਦਾ, ਮੇਰਾ ਭਰਾ ਜਿੰਨਾ ਟਾਈਮ ਵੀ ਜਿੱਦਾਂ ਵੀ ਸਪੋਰਟ ਕਰਨੀ ਪਵੇ, ਅਸੀਂ ਸਾਰੇ ਸੰਤਾਂ ਰਾਹੀਂ ਤੋਂ ਸਾਰੇ ਮੁੰਡੇ ਉਹਨਾਂ ਵੀਰਾਂ ਦੀ ਸਪੋਰਟ ਕਰਾਂਗੇ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ। ਮੇਰਾ ਭਰਾ ਸਾਰੇ ਇਕੱਠੇ ਹੋਵੋ, 17 ਤਰੀਕ ਨੂੰ ਪਾਰਲੀਮੈਂਟ ਤੇ ਆਓ, ਬਹੁਤ ਜ਼ਰੂਰਤ ਆ ਆਪਾਂ ਨੂੰ ਇਕੱਠੇ ਹੋਣ ਦੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਸੇ ਨੂੰ ਲੈ ਕੇ ਹੁਣ 17 ਤਰੀਕ ਨੂੰ ਪੁਰਤਗਾਲ ਦੀ ਪਾਰਲੀਮੈਂਟ ਦੇ ਬਾਹਰ ਵੱਡਾ ਇਕੱਠ ਵੇਖਣ ਨੂੰ ਮਿਲੇਗਾ। ਉੱਥੋਂ ਦੇ ਰਹਿਣ ਵਾਲੇ ਨੌਜਵਾਨਾਂ ਦੇ ਵੱਲੋਂ ਵੀਡੀਓ ਰਾਹੀਂ ਸੰਦੇਸ਼ ਵੀ ਜਾਰੀ ਕੀਤੇ ਗਏ ਨੇ ਕਿ ਵੱਧ ਚੜ੍ਹ ਕੇ ਉਹਨਾਂ ਦੇ ਇਸ ਪ੍ਰੋਟੈਸਟ ਦੇ ਵਿੱਚ ਲੋਕ ਹਿੱਸਾ ਲੈਣ, ਤਾਂ ਜੋ ਸਰਕਾਰ SIS ਦੇ ਤਹਿਤ ਜੋ ਲੋਕਾਂ ਨੂੰ ਡਿਪੋਰਟ ਕਰਨ ਦਾ ਫੈਸਲਾ ਕਰ ਰਹੀ ਹੈ, ਉਹ ਫੈਸਲਾ ਬਦਲਿਆ ਜਾਵੇ। News desk report, live Punjabi TV.